ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਗੋਭੀ ਦੇ ਵਿੱਚ ਨਦੀਨਾਂ ਦੀ ਰੋਕਥਾਮ, ਵੀ ਆਪਾਂ ਕੈਮੀਕਲ ਤਰੀਕੇ ਨਾਲ ਗੋਭੀ ਦੇ ਵਿੱਚ ਨਦੀਨਾਂ ਦੀ ਰੋਕਥਾਮ ਆਪਾਂ ਕਿਵੇਂ ਕਰ ਸਕਦੇ ਹਾਂਗੇ। ਗੋਭੀ ਦੀ ਫਸਲ ਦੇ ਵਿੱਚ ਆਪਾਂ ਨੂੰ ਦੋ ਤਰ੍ਹਾਂ ਦੇ ਨਦੀਨ ਨੇ ਜਿਹੜੇ ਉਹ ਦੇਖਣ ਨੂੰ ਮਿਲਦੇ ਨੇਗੇ, ਇੱਕ ਨੈਰੋ ਲੀਫ ਵੀਡਸ, ਇੱਕ ਬੋਰਡ ਲੀਫ ਵੀਡਸ। ਜਿਹੜੇ ਆਪਣੇ ਨੈਰੋ ਲੀਫ ਵੀਡਸ ਹੁੰਦੇ ਨੇਗੇ, ਇਹਦੇ ਵਿੱਚ ਜਿਵੇਂ ਆਪਣਾ ਸੌਂਫਾ ਹੋ ਗਿਆ, ਮਲਟਾ ਹੋ ਗਿਆ, ਇਸ ਤਰ੍ਹਾਂ ਦੇ ਜਿਹੜੇ ਨਦੀਨ ਨੇਗੇ ਉਹ ਨੈਰੋ ਲੀਫ ਵੀਡਸ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਨੇਗੇ। ਜਾਂ ਜਿਨ੍ਹਾਂ ਦੇ ਪੱਤੇ ਆਪਣੇ ਜੀਰੀ ਵਰਗੇ, ਕਣਕ ਵਰਗੇ ਪਤਲੇ ਪਤਲੇ ਲੰਬੇ ਲੰਬੇ ਹੁੰਦੇ ਨੇਗੇ, ਉਹਨਾਂ ਨੂੰ ਆਪਾਂ ਨੈਰੋ ਲੀਫ ਵੀਡਸ ਦੀ ਕੈਟਾਗਰੀ ਦੇ ਵਿੱਚ ਰੱਖ ਦਿਆਂਗੇ। ਜਿਹੜੇ ਆਪਣੇ ਚੌੜੇ ਪੱਤੇ ਵਾਲੇ ਨਦੀਨ ਹੋ ਗਏ, ਜਿਵੇਂ ਕਿ ਆਪਣਾ ਗੜਦੱਬ ਹੋ ਗਈ, ਜਿਹਨੂੰ ਆਪਾਂ ਸਿੱਟ ਕਹਿੰਦੇ ਹੈਗੇ, ਜਾਂ ਚੌਲਾਈ ਹੋ ਗਈ, ਬਾਥੂ ਹੋ ਗਿਆ, ਪਾਲਕ ਹੋ ਗਿਆ, ਜਿਹੜਿਆਂ ਦੇ ਪੱਤੇ ਚੌੜੇ ਹੁੰਦੇ ਨੇਗੇ, ਉਹਨਾਂ ਨੂੰ ਆਪਾਂ ਬੋਰਡ ਲੀਫ ਵੀਡਸ ਦੀ ਕੈਟਾਗਰੀ ਦੇ ਵਿੱਚ ਲੈਂਦੇ ਹੈਗੇ। ਹੁਣ ਆਪਾਂ ਇਹਨਾਂ ਦੋਨਾਂ ਤਰ੍ਹਾਂ ਦੇ ਨਦੀਨਾਂ ਨੂੰ ਗੋਭੀ ਦੀ ਫਸਲ ਦੇ ਵਿੱਚੋਂ ਕਿਸ ਤਰ੍ਹਾਂ ਕੰਟਰੋਲ ਕਰ ਸਕਦੇ ਹੈਗੇ, ਕਿਹੜੇ ਕਿਹੜੇ ਟੈਕਨੀਕਲ ਦੀ ਆਪਾਂ ਵਰਤੋਂ ਨਾਲ ਇਹਨਾਂ ਨਦੀਨਾਂ ਨੂੰ ਆਪਾਂ ਕੰਟਰੋਲ ਕਰ ਸਕਦੇ ਹੈਗੇ। ਪਹਿਲਾਂ ਆ ਜਾਂਦਾ ਗਾ ਨੈਰੋ ਲੀਫ ਵੀਡਸ ਨੂੰ ਕੰਟਰੋਲ ਕਰਨ ਵਾਲੇ, ਵੀ ਕਿਹੜੇ ਕਿਹੜੇ ਟੈਕਨੀਕਲ ਆਪਾਂ ਵਰਤ ਸਕਦੇ ਹੈਗੇ। ਜਿਹੜਾ ਪਹਿਲਾ ਟੈਕਨੀਕਲ ਹੈ ਉਹ ਆਪਣਾ ਹੈਗਾ ਗਾ ਕਿਊਜ਼ਾ ਲੋਫ ਆਫ ਇਥਾਈਲ 5% EC form ਦੇ ਵਿੱਚ, ਜਿਹੜਾ ਕਿ ਆਪਾਂ ਨੂੰ ਧਾਨੂਕਾ ਦੀ ਟਰਗਾ ਸੁਪਰ ਤੇ ਟਰੈਕਟਰ ਬ੍ਰਾਂਡ ਦੇ ਹਕਾਮਾਂ ਦੇ ਵਿੱਚ ਇਹ ਮਿਲ ਜਾਂਦਾ ਗਾ, ਤੇ ਹੋਰ ਵੀ ਇਹ ਬਹੁਤ ਕੰਪਨੀਆਂ ਦਾ ਮਾਰਕੀਟ ਦੇ ਵਿੱਚ ਚੱਲ ਰਿਹਾ ਹੈਗਾ। ਇਹਦੀ ਤੁਸੀਂ 400 ml ਮਾਤਰਾ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹੋਗੇ। ਤੇ ਜਿਹੜਾ ਆਪਣਾ ਦੂਸਰਾ ਟੈਕਨੀਕਲ ਹੈ ਉਹ ਹੈਗਾ ਗਾ ਪ੍ਰੋਪਾਕਿਊਜ਼ਾਫੋਫ 10% EC form ਦੇ ਵਿੱਚ, ਜਿਹੜਾ ਕਿ ਆਪਾਂ ਨੂੰ ਇੰਡੋਫਿਲ ਦੀ ਸੁਸਾਇਟੀ ਦੇ ਵਿੱਚ ਤੇ ਆਪਾਂ ਨੂੰ ਅਡਾਮਾ ਦੀ ਐਜਲ ਦੇ ਵਿੱਚ ਇਹ ਟੈਕਨੀਕਲ ਦੇਖਣ ਨੂੰ ਮਿਲਦਾ ਗਾ, ਤੇ ਹੋਰ ਵੀ ਬਹੁਤ ਕੰਪਨੀਆਂ ਦਾ ਇਹ ਮਾਰਕੀਟ ਦੇ ਵਿੱਚ ਚੱਲ ਰਿਹਾ ਹੈਗਾ, ਤੁਸੀਂ ਉਹਨਾਂ ਦੀ ਵੀ ਵਰਤੋਂ ਕਰ ਸਕਦੇ ਹੋਗੇ। ਇਹਦੀ ਤੁਸੀਂ 300 ml ਮਾਤਰਾ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹੋਗੇ। ਇਹਨੂੰ ਵਰਤਣ ਸਮੇਂ ਫਸਲ ਦੇ ਵਿੱਚ ਨਮੀ ਹੋਣੀ ਚਾਹੀਦੀ ਹੈਗੀ ਤੇ ਇਹ ਵਧੀਆ ਕੰਮ ਕਰਦਾ ਹੈਗਾ। ਇੱਕ ਇਹਦਾ ਇਹ ਧਿਆਨ ਰੱਖਣਾ ਹੈ ਵੀ ਜਦੋਂ ਜਿਸ ਖੇਤ ਦੇ ਵਿੱਚ ਤੁਸੀਂ ਇਹਨਾਂ ਨੂੰ ਵਰਤ ਰਹੇ ਹੋ, ਉਹਦੇ ਲਵੇ ਕੋਈ ਜੀਰੀ ਦੀ ਫਸਲ ਹੋਵੇ ਜਾਂ ਆਪਣੀ ਚਰੀ ਦੀ ਜਾਂ ਬਾਜਰਾ ਤੇ ਜਾਂ ਮੱਕੀ, ਉਹਨਾਂ 'ਤੇ ਇਹਦਾ ਜਿਹੜਾ ਅਸਰ ਹੈਗਾ ਮਾੜਾ ਦੇਖਣ ਨੂੰ ਮਿਲਦਾ ਗਾ, ਉਹ ਤੋਂ ਬਚਾ ਕੇ ਕਰਨਾ ਗਾ ਇਹ ਸਪਰੇਅ, ਕਿਉਂਕਿ ਇਹ ਉਹਨਾਂ 'ਤੇ ਵੀ ਕੰਮ ਕਰਦਾ ਗਾ। ਜਿਹੜੀ ਗੋਭੀ ਦੀ ਫਸਲ ਆਪਾਂ ਜੀਰੀ ਤੋਂ ਬਾਅਦ ਟਰਾਂਸਪਲਾਂਟ ਕਰ ਦਿਆਂਗੇ, ਉਸ ਤੋਂ ਗੋਭੀ ਦੀ ਫਸਲ ਤੋਂ ਪਹਿਲਾਂ ਜੀਰੀ ਹੁੰਦੀ ਹੈ ਜਿਹੜੇ ਬਾਣ ਦੇ ਵਿੱਚ, ਉਹਦੇ ਵਿੱਚ ਕੀ ਹੈ ਕਿ ਗੋਭੀ ਦੀ ਫਸਲ ਦੇ ਵਿੱਚ ਜੀਰੀ ਹਰੀ ਹੋ ਜਾਂਦੀ ਹੈਗੀ, ਤਾਂ ਇਹ ਉਹ 'ਤੇ ਵੀ ਉਹਨੂੰ ਜੀਰੀ ਨੂੰ ਜੜੋਂ ਖਤਮ ਕਰ ਦੂਗਾ। ਜਿਹੜੇ ਇਹ ਟੈਕਨੀਕਲ ਨੇ ਜੀਰੀ ਨੂੰ ਜੜੋਂ ਖਤਮ ਕਰ ਦੇਣਗੇ। ਆਪਾਂ ਜੀਰੀ ਦੀ ਜਿਹੜੀ ਗੋਭੀ ਦੀ ਫਸਲ ਦੇ ਵਿੱਚ ਜੀਰੀ ਹਰੀ ਹੋ ਜਾਂਦੀ ਹੈਗੀ, ਤਾਂ ਉਹਨੂੰ ਵੀ ਆਪਾਂ ਇਹਦੇ ਨਾਲ ਕੰਟਰੋਲ ਕਰ ਸਕਦੇ ਹੈਗੇ।
ਹੁਣ ਆ ਜਾਂਦੀ ਹੈ ਕਿ ਚੌੜੇ ਪੱਤੇ ਵਾਲੇ ਨਦੀਨਾਂ ਦੀ ਗੱਲ। ਜਿਹੜੀ ਗੋਭੀ ਦੀ ਫਸਲ ਹੈਗੀ, ਇਹ ਵੀ ਇੱਕ ਆਪਣੇ ਚੌੜੇ ਪੱਤਿਆਂ ਵਾਲੀ ਫਸਲ ਹੈਗੀ, ਮਤਲਬ ਕਿ ਬਰੋਡ ਲੀਫ ਕ੍ਰੌਪਸ ਹੈਗੀ ਜਿਹੜੀ ਆਪਣੀ ਗੋਭੀ ਦੀ ਫਸਲ ਹੈ। ਤੇ ਇਹਦੇ ਵਿੱਚ ਆਪਾਂ ਨੇ ਚੌੜੇ ਪੱਤੇ ਵਾਲੇ ਨਦੀਨ ਨੇ ਜਿਹੜੇ ਉਹ ਕੰਟਰੋਲ ਕਰਨੇ ਨੇਗੇ। ਇੱਥੇ ਮੁਸ਼ਕਲ ਪੈਦਾ ਹੋ ਜਾਂਦੀ ਹੈ ਕਿ ਇਹਨਾਂ ਨੂੰ ਕੰਟਰੋਲ ਕਰਨ ਦੀ। ਇਹਦੇ ਵਿੱਚ ਆਪਾਂ ਇੱਕ ਟੈਕਨੀਕਲ ਵਰਤ ਸਕਦੇ ਹਾਂਗੇ, ਆਕਸੀਫਲੋਰਫੈਨ 23.5% ਦੇ ਵਿੱਚ ਜਿਹੜਾ ਇਹ ਟੈਕਨੀਕਲ ਆਉਂਦਾ ਹੈਗਾ। ਇਹ ਟੈਕਨੀਕਲ ਕਿਸੇ ਵੀ ਯੂਨੀਵਰਸਿਟੀ ਦੁਆਰਾ, ਕਿਸੇ ਵੀ ਕੰਪਨੀ ਦੁਆਰਾ ਗੋਭੀ ਦੀ ਫਸਲ ਦੇ ਉੱਤੇ ਰਿਕਮੈਂਡ ਨਹੀਂ ਹੈਗਾ। ਇਹ ਅਸੀਂ ਟੈਕਨੀਕਲ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਅਸੀਂ ਇਹਨੂੰ ਵਰਤ ਰਹੇ ਹਾਂਗੇ। ਤੇ ਜਦੋਂ ਅਸੀਂ ਨੇ ਇਹਦੀ ਪਹਿਲੀ ਵਾਰ ਵਰਤੋਂ ਕਰੀ ਸੀਗੀ ਤੇ ਅਸੀਂ ਨੇ ਇਹਦੀ ਹੈਵੀ ਡੋਜ਼ ਹੈ ਜਿਹੜੀ ਉਹ ਫਸਲ ਦੇ ਉੱਪਰ ਪਾ ਦਿੱਤੀ ਤੀ, ਤਾਂ ਸਾਨੂੰ ਜਿਹੜਾ ਗੋਭੀ ਦੀ ਫਸਲ ਦੇ ਉੱਤੇ ਇਹਦਾ ਮਾੜਾ ਪ੍ਰਭਾਵ ਹੈ ਉਹ ਦੇਖਣ ਨੂੰ ਮਿਲਿਆ ਸੀਗਾ। ਲਗਭਗ ਗੋਭੀ ਹੈ ਜਿਹੜੀ ਉਹ ਖਤਮ ਕਰ ਦਿੱਤੀ ਗਈ ਇਸ ਟੈਕਨੀਕਲ ਨੇ। ਤਾਂ ਇਹਦੀ ਡੋਜ਼ ਨੂੰ ਇਸ ਹਿਸਾਬ ਨਾਲ ਅਸੀਂ ਨੇ ਐਡਜਸਟ ਕਰ ਲਿਆ ਵੀ ਨਾ ਤਾਂ ਇਹਦਾ ਕੋਈ ਜ਼ਿਆਦਾ ਪ੍ਰਭਾਵ ਆਪਾਂ ਨੂੰ ਗੋਭੀ ਦੀ ਫਸਲ ਦੇ ਉੱਤੇ ਦੇਖਣ ਨੂੰ ਮਿਲਦਾ ਤੇ ਆਪਣੇ ਜਿਹੜੇ ਨਦੀਨ ਨੇ ਉਹ ਕੰਟਰੋਲ ਹੋ ਜਾਂਦੇ ਨੇਗੇ। ਤੇ 7-8 ਸਾਲ ਤੋਂ ਅਸੀਂ ਇਸ ਟੈਕਨੀਕਲ ਦੀ ਵਰਤੋਂ ਆਪਣੀ ਗੋਭੀ ਦੀ ਫਸਲ ਦੇ ਉੱਤੇ ਅਸੀਂ ਕਰਦੇ ਆ ਰਹੇ ਹਾਂਗੇ। ਤੇ ਜਿਹੜੀ ਇਹਦੀ ਮੇਨ ਗੱਲ ਆ ਜਾਂਦੀ ਹੈਗੀ ਡੋਜ਼ ਦੀ, ਇਹਦੀ ਡੋਜ਼ ਤੁਸੀਂ ਨੇ 12 ml dose 20 litre ਪਾਣੀ ਦੇ ਵਿੱਚ ਵਰਤਣੀ ਹੈਗੀ। 12 ml dose 20 litre ਪਾਣੀ ਦੇ ਵਿੱਚ ਵਰਤਣੀ ਹੈਗੀ, ਤਾਂ ਇਹਦਾ ਜਿਹੜਾ ਆਪਾਂ ਨੂੰ ਗੋਭੀ ਦੀ ਫਸਲ ਦੇ ਉੱਤੇ ਮਾੜਾ ਪ੍ਰਭਾਵ ਆ ਜਿਹੜਾ ਉਹ ਦੇਖਣ ਨੂੰ ਨਹੀਂ ਮਿਲੂਗਾ। ਕਿਉਂਕਿ ਜ਼ਿਆਦਾਤਰ farmer ਨੇ ਜਿਹੜੇ ਉਹ ਇੱਕ ਕੁੱਪੀ ਦਾ ਇਸਤੇਮਾਲ ਕਰਦੇ ਨੇਗੇ ਦਵਾਈ ਨੂੰ ਪਾਉਣ ਸਮੇਂ। ਉਹ ਕਈ ਵਾਰ ਜਦੋਂ ਆਪਾਂ ਇਸ ਤਰ੍ਹਾਂ ਟੇਢੀ ਹੋ ਜਾਂਦੀ ਹੈਗੀ, ਜਦੋਂ ਦਵਾਈ ਪਾਉਂਦੇ ਹੈਗੇ ਤਾਂ ਵੱਧ ਦਵਾਈ ਹੈ, ਵੱਧ ਘੱਟ ਦਵਾਈ ਪੈ ਜਾਂਦੀ ਹੈਗੀ। ਤਾਂ ਤੁਸੀਂ ਨੇ ਜਿਹੜੀ ਦਵਾਈ ਨੂੰ ਉਰੇ 12 ml ਜਿਹੜੀ ਦਵਾਈ ਪਾਉਣੀ ਹੈਗੀ ਤੁਸੀਂ ਨੇ, ਉਹ ਤੁਸੀਂ ਇਸ ਸਰਿੰਜ ਦੀ ਵਰਤੋਂ ਨਾਲ ਪਾਉਣੀ ਹੈਗੀ, ਕਿਉਂਕਿ ਇਹਦੇ ਨਾਲ ਜਿਹੜੀ ਆਪਣੀ ਡੋਜ਼ ਦੀ ਐਕਿਊਰੇਸੀ ਹੋਊਗੀ ਉਹ ਬਹੁਤ ਜ਼ਿਆਦਾ ਹੋਊਗੀ। ਇਹਦੇ ਨਾਲ ਵੱਧ ਘੱਟ ਡੋਜ਼ ਹੈ ਜਿਹੜੀ ਉਹ ਨਹੀਂ ਪਊਗੀ। 12 ml 20 litre ਪਾਣੀ ਦੇ ਵਿੱਚ ਤੁਸੀਂ ਨੇ ਇਹ ਪਾਉਣੀ ਹੈਗੀ ਤੇ ਇਸ ਦੀ ਵਰਤੋਂ ਨਾਲ ਪਾਉਣੀ ਹੈਗੀ। ਇਹਦੀਆਂ ਤੁਹਾਡੀਆਂ 7 ਢੋਲੀਆਂ ਨਾਲ ਇਹ ਮਤਲਬ 1 ਏਕੜ ਜਿਹੜਾ ਕਵਰ ਹੋ ਜਾਊਗਾ। ਤੇ ਹੈਵੀ ਡੋਜ਼ ਆਪਾਂ ਨੇ ਇਸ ਦੀ ਨਹੀਂ ਵਰਤਣੀ ਹੈਗੀ। ਇਹਦੇ ਉੱਤੇ ਥੋੜ੍ਹਾ ਜਿਹਾ ਹਲਕਾ ਜਿਹਾ ਪ੍ਰਭਾਵ ਆਪਾਂ ਨੂੰ ਗੋਭੀ ਦੀ ਫਸਲ ਦੇ ਉੱਤੇ ਇਸ ਟੈਕਨੀਕਲ ਦਾ ਦੇਖਣ ਨੂੰ ਮਿਲੂਗਾ, ਪਰ ਉਹ 3-4 ਦਿਨਾਂ ਬਾਅਦ ਆਪਣੇ ਆਪ ਰਿਕਵਰ ਹੋ ਜਾਊਗਾ। ਤੁਹਾਨੂੰ ਕਿਸੇ ਤਰ੍ਹਾਂ ਦੀ ਇਹਦੇ ਵਿੱਚ ਡਰਨ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਇਹਨੂੰ ਇੱਕ ਵਾਰ ਵਰਤੋਗੇ ਤਾਂ ਤੁਹਾਡਾ ਇਸ ਟੈਕਨੀਕਲ ਨੂੰ ਜਿਹੜਾ ਵਰਤਣ ਦਾ ਡਰ ਹੈਗਾ ਉਹ ਖੁੱਲ੍ਹ ਜਾਊਗਾ ਤੇ ਤੁਹਾਨੂੰ ਐਕਸਪੀਰੀਅੰਸ ਆ ਜਾਊਗਾ ਇਸ ਟੈਕਨੀਕਲ ਨੂੰ ਵਰਤਣ ਦਾ। ਹੁਣ ਇਸ ਟੈਕਨੀਕਲ ਨੂੰ ਵਰਤਣ ਦੀਆਂ ਜਿਹੜੀਆਂ ਧਿਆਨ ਰੱਖਣ ਵਾਲੀਆਂ ਗੱਲਾਂ ਨੇਗੀਆਂ ਉਹ ਕੀ ਨੇਗੀਆਂ? ਇੱਕ ਤਾਂ ਟੈਂਕੀ ਦੀ ਵਰਤੋਂ, ਤੁਸੀਂ ਨੇ ਉਰੇ ਬੈਟਰੀ ਨਾਲ ਚੱਲਣ ਵਾਲੇ ਪੰਪ ਦੀ ਵਰਤੋਂ ਕਰਨੀ ਹੈਗੀ, ਇੰਜਨ ਨਾਲ ਚੱਲਣ ਵਾਲੇ ਪੰਪ ਦੀ ਵਰਤੋਂ ਨਹੀਂ ਕਰਨੀ, ਕਿਉਂਕਿ ਉਹ ਇੱਕ ਜਗ੍ਹਾ ਤੇ ਕਈ ਵਾਰ ਜ਼ਿਆਦਾ ਸਪਰੇਅ ਕਰ ਦਿੰਦਾ ਹੈਗਾ।
ਤੇ ਇਸ ਕਰਕੇ ਤੁਸੀਂ ਨੇ ਬੈਟਰੀ ਨਾਲ ਚੱਲਣ ਵਾਲੇ ਪੰਪ ਦੀ ਵਰਤੋਂ ਕਰਨੀ ਹੈਗੀ। ਇੱਕ ਜਗ੍ਹਾ ਤੇ ਸਪਰੇਅ, ਇੱਕ ਤੁਸੀਂ ਨੇ ਖੜ੍ਹ ਖੜ੍ਹ ਕੇ ਸਪਰੇਅ ਨਹੀਂ ਕਰਨਾ ਹੈਗਾ, ਤੁਸੀਂ ਨੇ ਨਾਰਮਲ ਸਪਰੇਅ ਕਰਦੇ ਜਾਣਾ ਗਾ, ਇੱਕ ਜਗ੍ਹਾ ਤੇ ਖੜ੍ਹ ਕੇ ਸਪਰੇਅ ਨਹੀਂ ਕਰਨਾ ਹੈਗਾ। ਇੱਕ ਇਹਦੇ ਵਿੱਚ ਤੁਸੀਂ ਨੇ ਜਿਹੜੀ ਨਿਊਜ਼ਲ ਦੀ ਵਰਤੋਂ ਕਰਨੀ ਹੈ, ਉਹ ਕੱਟ ਨਿਊਜ਼ਲ ਦੀ ਵਰਤੋਂ ਕਰਨੀ ਹੈਗੀ ਇਸ ਟੈਕਨੀਕਲ ਨੂੰ ਵਰਤਦੇ ਸਮੇਂ। ਧੁੱਪ ਵਿੱਚ ਜਿਹੜਾ ਇਹ ਟੈਕਨੀਕਲ ਹੈਗਾ, ਇਹ ਜ਼ਿਆਦਾਤਰ ਧੁੱਪ ਦੇ ਵਿੱਚ ਜ਼ਿਆਦਾ ਕੰਮ ਕਰਦਾ ਹੈਗਾ। ਤੁਸੀਂ ਨੇ ਇਹਦਾ ਸਪਰੇਅ ਸਵੇਰੇ 10 ਕੁ ਵਜੇ ਜਦੋਂ ਤੇਲ ਉਤਰ ਜਾਂਦੀ ਹੈਗੀ, ਉਸ ਸਮੇਂ ਕਰਨਾ ਗਾ ਤੇ ਸਾਰਾ ਦਿਨ ਧੁੱਪ ਪਊਗੀ ਤਾਂ ਜਿਹੜਾ ਇਹਦਾ ਅਸਰ ਹੈਗਾ ਇਹਦਾ ਇਸ ਟੈਕਨੀਕਲ ਦਾ ਤੁਹਾਨੂੰ ਵੱਧ ਦੇਖਣ ਨੂੰ ਮਿਲੂਗਾ। ਜਦੋਂ ਤੁਸੀਂ ਨੇ ਇਹਦੀ ਐਪਲੀਕੇਸ਼ਨ ਕਰਤੀ ਤਾਂ ਤੁਹਾਨੂੰ 24 ਕੁ ਘੰਟਿਆਂ ਬਾਅਦ ਜਿਹੜਾ ਨਦੀਨਾਂ ਦੇ ਉੱਪਰ ਅਸਰ ਹੈ ਜਿਹੜਾ ਦਿਖਣਾ ਸਟਾਰਟ ਹੋ ਜਾਊਗਾ। 48 ਘੰਟਿਆਂ ਬਾਅਦ ਇਹ ਉਹਨਾਂ ਨਦੀਨਾਂ ਨੂੰ ਮਚਾ ਕੇ ਬਿਲਕੁਲ ਥੱਲੇ ਲਾ ਦੂਗੀ। ਇਹ ਟੈਕਨੀਕਲ ਜਿਹੜੇ ਛੋਟੇ ਨਦੀਨ ਹੋਣਗੇ, ਉਹਨਾਂ ਨੂੰ ਤਾਂ ਲਗਭਗ ਜੜੋਂ ਖਤਮ ਕਰ ਦੂਗਾ ਇਹ। ਜਿਹੜੇ ਵੱਡੇ ਨਦੀਨ ਹੋਣਗੇ, ਉਹਨਾਂ ਨੂੰ ਵੀ ਇੱਕ ਵਾਰ ਮਚਾ ਦੂਗਾ, ਪਰ ਉਹ ਇੱਕ ਹਫ਼ਤੇ ਕੁ ਬਾਅਦ ਦੁਬਾਰਾ ਫੁੱਟਣੇ ਸਟਾਰਟ ਹੋ ਜਾਂਦੇ ਨੇਗੇ। ਇਹਦੇ ਨਾਲ ਇਹ ਫਾਇਦਾ ਹੋ ਜਾਊਗਾ ਤੁਹਾਡਾ ਇਸ ਟੈਕਨੀਕਲ ਦੀ ਵਰਤੋਂ ਨਾਲ ਵੀ ਜਿਹੜੇ ਨਦੀਨ ਨੇਗੇ ਆਪਣੀ ਫਸਲ ਦੇ ਉੱਪਰ ਦੀ ਜਾ ਰਹੇ ਹੋਣਗੇ, ਉਹ ਇੱਕ ਵਾਰ ਥੱਲੇ ਦਬ ਜਾਣਗੇ ਤੇ ਜਿਹੜੀ ਆਪਣੀ ਫਸਲ ਹੈ ਉਹ ਉਹਨਾਂ ਦੇ ਉੱਪਰ ਦੀ ਪੈ ਜਾਊਗੀ ਨਦੀਨਾਂ ਦੇ। ਤੇ ਇੱਕ ਨਦੀਨਾਂ ਦੀ ਸੰਖਿਆ ਮੰਨ ਲਓ ਗੋਡੀ ਕਰਨ ਸਮੇਂ ਬਹੁਤ ਘੱਟ ਜੂਗੀ, ਉਹਦੇ ਵਿੱਚ ਬਹੁਤ ਥੋੜ੍ਹੇ ਨਦੀਨ ਰਹਿ ਜਾਣਗੇ। ਇਸ ਕਾਰਨ ਆਪਾਂ ਨੂੰ ਗੋਡੀ ਕਰਨਾ ਵੀ ਆਸਾਨ ਹੋ ਜਾਊਗਾ ਇਸ ਟੈਕਨੀਕਲ ਦੀ ਮਦਦ ਨਾਲ। ਜਿਹੜੇ ਇਹ ਆਹ ਆਪਣੇ ਨੈਰੋ ਲੀਫ ਵੀਡਸ ਨੂੰ ਕੰਟਰੋਲ ਕਰਨ ਵਾਲੇ ਟੈਕਨੀਕਲ ਨੇ, ਇਹ ਤਾਂ ਲਗਭਗ ਜਿਹੜੇ ਉਹਦੇ ਵਿੱਚ ਨਦੀਨ ਨੈਰੋ ਲੀਫ ਵੀਡਸ ਹੋਣਗੇ, ਉਹਨਾਂ ਨੂੰ ਲਗਭਗ ਜੜੋਂ ਖਤਮ ਕਰ ਦੂਗਾ ਇਹ ਟੈਕਨੀਕਲ ਤਾਂ। ਇੱਕ ਇਹਦੇ ਵਿੱਚ ਡੋਜ਼ ਹੈ, ਜਿਹੜੀ ਡੋਜ਼ ਸਾਵਧਾਨੀ ਨਾਲ ਵਰਤਣੀ ਹੈ, 12 ml dose 20 litre ਪਾਣੀ ਦੀ ਵਰਤਣੀ ਹੈ ਤੁਸੀਂ ਨੇ। ਤੇ ਇੱਕ ਡਰਨਾ ਨਹੀਂ ਹੈਗਾ, ਇਹਦੇ ਵਿੱਚ ਹਲਕਾ ਅਸਰ ਹੈ ਜਿਹੜਾ ਗੋਭੀ ਦੇ ਉੱਤੇ ਮਾੜਾ ਜਿਹਾ ਦੇਖਣ ਨੂੰ ਮਿਲੂਗਾ। ਜਦੋਂ ਆਪਾਂ ਇਹ ਡੋਜ਼ ਪਾਵਾਂਗੇ ਤਾਂ ਇਹ 3-4 ਦਿਨਾਂ ਬਾਅਦ ਆਪਣੇ ਆਪ ਰਿਕਵਰ ਕਰ ਜੂਗਾ। ਇੱਕ ਸਪਰੇਅ ਵੱਖਰਾ, ਜਿਵੇਂ ਤੁਸੀਂ ਨੇ ਇੱਕ ਦਿਨ ਪਹਿਲਾਂ ਵੱਖਰਾ ਸਪਰੇਅ ਕਰਨਾ, ਇੱਕ ਦਿਨ ਪਹਿਲਾਂ ਇਸ ਟੈਕਨੀਕਲ ਦੀ ਵਰਤੋਂ ਕਰੋ ਜਿਹੜੇ ਨੇ ਆਪਾਂ ਨੈਰੋ ਲੀਫ ਵੀਡਸ ਕੰਟਰੋਲ ਕਰਨੇ ਨੇ, ਕਿਉਂਕਿ ਇਹ ਜਿਹੜੇ ਟੈਕਨੀਕਲ ਨੇ ਇਹ ਸਿਸਟਮਿਕ harbicide ਨੇਗੇ। ਜਦੋਂ ਆਪਾਂ ਇਹਨਾਂ ਦਾ ਸਪਰੇਅ ਫਸਲ ਦੇ ਉੱਤੇ ਕਰਾਂਗੇ ਤਾਂ ਇਹ ਪਲਾਂਟ ਦੇ ਵਿੱਚ ਐਂਟਰ ਕਰ ਜਾਣਗੇ ਤੇ ਸਿਸਟਮ ਦੇ ਵਿੱਚ ਜਾ ਕੇ ਕੰਮ ਕਰਨਗੇ। ਇੱਕ ਦਿਨ ਪਹਿਲਾਂ ਆਪਾਂ ਨੇ ਇਹਦਾ ਸਪਰੇਅ ਕਰਨਾ, ਉਸ ਤੋਂ ਦੂਸਰੇ ਦਿਨ ਆਪਾਂ ਨੇ ਆਕਸੀਫਲੋਰਫੈਨ ਦਾ ਸਪਰੇਅ ਕਰਨਾ ਗਾ, ਕਿਉਂਕਿ ਜਿਹੜਾ ਇਹ ਟੈਕਨੀਕਲ ਹੈ ਇਹ ਕੰਟੈਕਟ ਦੇ ਵਿੱਚ ਕੰਮ ਕਰਦਾ ਹੈਗਾ। ਇਹਦਾ ਅਸਰ ਹੈ ਤੁਹਾਨੂੰ ਲਗਭਗ 48 ਘੰਟਿਆਂ ਬਾਅਦ ਫੁੱਲ ਰਿਜ਼ਲਟ ਮਿਲੂਗਾ। ਜੇ ਤੁਸੀਂ ਨੇ ਇਹਦਾ ਸਪਰੇਅ ਸਵੇਰੇ ਕਰਿਆਗਾ ਤਾਂ ਤੁਹਾਨੂੰ ਸ਼ਾਮ ਨੂੰ ਨੇ ਜਿਹੜੇ ਇਸ ਟੈਕਨੀਕਲ ਦੇ ਅਸਰ ਹੈਗਾ ਜਿਹੜਾ ਸ਼ਾਮ ਨੂੰ ਦਿਖਣਾ ਸਟਾਰਟ ਹੋ ਜਾਊਗਾ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਇਹਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।